ਹਾਂਜੀ, ਅੱਜ ਅਸੀਂ ਪਸ਼ਮੀਨਾ ਸੋਲ ਸੂਟ ਦੇ ਵਿੱਚ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਲੈ ਕੇ ਆਏ ਜੀ। ਕਲਰ ਹੋਣਗੇ ਪੰਜ, ਡਿਜ਼ਾਈਨ ਚੈੱਕ ਕਰੋ ਜੀ, ਫਰੰਟ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਇਹ ਫਰੰਟ ਆ ਗਿਆ ਜੀ, ਇਹ ਬੈਕ ਸਾਈਡ ਆ ਗਈ ਜੀ। ਪਿਓਰ ਪਸ਼ਮੀਨੇ ਵਿੱਚ ਸੋਲ ਸੂਟ ਆ ਜੀ, ਪੰਜ ਕਲਰ ਦੇਵਾਂਗੇ, ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਆਪਾਂ ਜੀ। ਪਸ਼ਮੀਨੇ ਦੀ ਹੀ ਨਾਲ ਸਲਵਾਰ ਆਊਗੀ ਜੀ ਤੇ ਪਸ਼ਮੀਨੇ ਦੀ ਹੀ ਨਾਲ ਸ਼ਾਲ ਆਊਗਾ ਜੀ। ਲਓ, ਸ਼ਾਲ ਚੈੱਕ ਕਰੋ ਜੀ, ਪੂਰਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਜੀ। ਬਾਜ਼ਾਰ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਟਰਾਈ ਮਾਰ ਲਓ ਜੀ, ਇਹੋ ਜਿਹੇ ਡਿਜ਼ਾਈਨ ਕਿਤੋਂ ਨਹੀਂ ਮਿਲਦੇ ਹੈਗੇ ਜੀ। ਦੂਜਾ ਕਲਰ ਆ ਗਿਆ ਨੇਵੀ ਜੀ। ਪਹਿਲਾ ਕਲਰ ਕਾਪਰ ਸ਼ੇਡ ਤੀਗਾ ਜੀ, ਦੂਜਾ ਨੇਵੀ ਤੀਗਾ ਜੀ। ਪੰਜ ਕਲਰ ਨੇ, ਪੰਜ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਲਓ ਜੀ, ਤੀਜਾ ਕਲਰ ਆ ਗਿਆ ਮਸਟਰਡ। ਲਓ ਜੀ, ਤੀਜਾ ਕਲਰ ਆ ਗਿਆ ਮਸਟਰਡ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ, ਅਲੀਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਲਓ ਜੀ, ਚੌਥਾ ਕਲਰ ਆ ਗਿਆ ਮਹਿਰੂਨ ਜੀ। ਬਹੁਤ ਹੀ ਸ਼ਾਨਦਾਰ ਕਲਰ ਆ ਜੀ, ਬਾਜ਼ਾਰ 'ਚ ਜਿੱਥੇ ਮਰਜ਼ੀ ਟਰਾਈ ਮਾਰੋ ਜੀ, ਇਹੋ ਜਿਹਾ ਸੂਟ 500 ਦਾ ਕਿਤੋਂ ਵੀ ਨਹੀਂ ਮਿਲਦਾ। ਲਓ ਜੀ, ਲਾਸਟ ਕਲਰ ਹਰਾ ਫਰੋਜੀ ਜੀ, 500 ਦੇ ਵਿੱਚ ਆ ਜੀ ਇਹ। 800 900 ਵਾਲਾ ਸੂਟ, ਪੂਰਾ ਸ਼ਾਨਦਾਰ ਡਿਜ਼ਾਈਨ, ਬਾਜ਼ਾਰ ਜਿੱਥੇ ਮਰਜ਼ੀ ਟਰਾਈ ਮਾਰੀ ਜਾਓ ਜੀ, 500 ਦੇ ਵਿੱਚ ਕਿਤੋਂ ਨਹੀਂ ਮਿਲਦਾ। 500 ਦਾ ਆਪਣੀ ਦੁਕਾਨ ਤੇ ਸੇਲ ਮੇਲਾ ਲੱਗਿਆ ਹੋਇਆ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ, 500, 500, 500 ਜੀ, ਪੂਰਾ ਸ਼ਾਨਦਾਰ ਡਿਜ਼ਾਈਨ, ਧਮਾਕੇਦਾਰ।